ਸਾਈਕਲ ਸੀਗਾ ਉਹ?
ਹੈ?
ਸਾਈਕਲ ਕਿਹਦਾ ਸੀ?
ਸਾਈਕਲ ਤਾਂ ਆਪਣਾ ਹੀ ਸੀ।
ਚਲਾ ਕੇ ਲਈ ਸੀ?
ਹੋਰ ਮੈਂ ਚਲਾ ਕੇ ਨਹੀਂ।
ਸੱਚੀ ਚਲਾ ਕੇ ਲਈ?
ਹੋਰ ਆਹ, ਨਹੀਂ ਆਉਂਦੀ ਸੀ ਮੈਂ ਹੋਰ।
ਨਹੀਂ ਤਾਂ
ਨਾ ਉੱਤੇ ਬਹਿ ਕੇ ਲਈ ਸੀ, ਊਂ ਚਲਾ ਕੇ ਲਈ ਸੀ?
ਉਹ ਚਲਾ ਕੇ ਲਈ ਸੀ ਉੱਤੇ। ਮੈਂ ਫੇਰ ਫੇਰ ਡਿੱਗ ਜਾਂਦੀ।
ਅੱਛਾ, ਉਹ ਲਈ ਆ ਆ ਵਿਚਾਰੀ ਉੱਥੋਂ।
ਫਿਰ ਅਸੀਂ ਤਾਂ ਹੁਣ ਤੂੰ ਕਹੀ ਚਲਾ ਕੇ ਨਹੀਂ ਤੇ ਉੱਤੇ ਬਹਿ ਕੇ ਆਈ ਸੀ ਕਿਤੇ।
ਫੇਰ ਡਿੱਗ ਜਾਂਦੀ।
ਅਸੀਂ ਆਖਦੇ
ਹਾਏ, ਉੱਤੇ ਤਾਂ ਮੈਂ ਡਿੱਗ ਜਾਂਦੀ।
ਫਿਰ ਤੂੰ ਅੱਜ ਹੀ ਦੇ ਚਲਾਉਣ ਜਾਣਦੀ ਆ।
ਨਾ ਸ਼ੌਂਕ
ਹਾਏ, ਮੈਂ ਡਿੱਗ ਜਾਂਦੀ, ਅੱਗੇ- ਅਹ ਗਿੱਟੇ ਤਾਂ ਮੇਰੇ ਕੰਮ ਨਹੀਂ ਕਰਦੇ।
ਇਹ ਆਏ ਆਦੀ ਪਹਿਲਾਂ ਚਲਾ ਲੈਂਦੀ ਸੀ ਮੈਂ।
ਪਹਿਲਾਂ ਤਾਂ ਮੈਂ ਚਲਾ ਲੈਂਦੀ ਸੀ।
ਫਿਰ ਹੁਣ ਅਸੀਂ ਤਾਂ ਹੀ ਸਮਝੀ ਜਾਂਦੇ ਵੀ ਤੂੰ ਕਹੀ
ਜਵਾਤ ਲੋੜ
ਨਹੀਂ, ਮੈਂ ਤਾਂ ਬਾਈ ਸਮਝ ਨਹੀਂ ਵੀ ਚਲਾ ਕੇ ਲਈ
ਚਲਾ ਕੇ ਲਈ ਆ ਮੈਂ।
ਹਾਏ, ਮੈਂ ਉੱਤੇ ਕਿੱਥੋਂ ਚੜ ਗਈ?
ਆ।
ਮੈਂ ਤਾਂ ਗਿੱਟੇ ਤਾਂ ਮੇਰੇ ਗੋਡੇ ਤਾਂ ਮੁੜਦੇ ਨਹੀਂ।
ਲੱਤ ਬਾਤ ਲੋੜ ਨੂੰ ਫਿਰਦੀ ਆ।
ਕਹਾਣੀ ਚੜਾ
ਚੜ ਵੀ ਨਾ ਜਾਈ ਮੈਂ ਕਿਤੇ ਉਂਗਲੀ ਚ।
ਤਾਂ ਤਾਂ ਚੜਿਆ ਨੀ ਜਾਂਦਾ, ਲੈ ਮੈਂ ਭਲਾ ਕਿਵੇਂ ਚੜੂ? ਚੜਿਆ ਤਾਂ ਮੈਨੂੰ ਪੌੜੀਆਂ ਨੀ ਜਾਂਦਾ।
ਫਿਰ ਤਾਂ ਹੀ ਤਾਂ ਅਸੀਂ ਵਾਰ ਵਾਰ ਪੁੱਛੀ ਜਾਂਦੇ ਵੀ ਚਲਾ ਕੇ ਲਈ ਆ, ਤੂੰ ਕਹਿੰਦੀ ਹਾਂ ਮੈਂ।
ਨਾ, ਚਲਾ ਕੇ ਨਹੀਂ ਲਈ ਮੈਂ, ਉੱਤੇ ਨਹੀਂ ਚੜ ਕੇ ਚਲਾ ਕੇ ਲਈ ਤੇ
ਅੱਛਾ।
ਵੀ
ਮੇਰੀ ਵੀੜ ਕੋ ਬਣਾ ਲੈਣ ਕਾ ਤੁਰੀ ਜਾਂਦੀ ਦੀ।
ਹੁਣ ਸਾਨੂੰ ਕੀ ਪਤਾ ਸੀਗਾ।
ਵੀ
ਅਸੀਂ ਆਖਿਆ ਤੇ ਮੋੜ ਤੇ ਆ ਕੇ ਉਤਰੀ।
ਨਾ ਨਾ, ਆਈ ਨਹੀਂ।
ਐ ਤਾਂ ਕਿ ਇਹ ਆਦੀ ਇੱਥੇ ਉਤਰੀ ਆ ਕੇ ਬੇਬੇ ਕੋ ਉੱਥੇ ਲਿਆਈ ਆ ਭਲਾ।
ਨਾ ਨਾ, ਹਾਏ, ਡਿੱਗਣਾ ਸੀ। ਹੁਣ ਤਾਂ ਮੈਂ ਕਿੱਥੋਂ ਚੁੰਗਲਿਆ ਜਾਂਦਾ।
ਮੋਟਰ ਨਹੀਂ, ਮੋਟਰਸਾਈਕਲ ਤਾਂ ਬਚ ਹੀ ਗਏ।
ਮੋਟਰਸਾਈਕਲ ਤੇ ਤਾਂ ਮੈਂ ਬਚ ਗਈ ਹੈ।
ਸੀਮਾ ਦੇ ਤਾਂ ਉਹ ਤਾਂ ਝਰੀਟਾਂ ਇੰਨਾ ਸਮਾਂ ਤਾਂ ਝਰੀਟਾਂ ਜਿਹੀਆਂ ਵੱਜੀਆਂ, ਆਹ ਥਾਂ
ਤੇ
ਅੱਖ ਤੇ ਅੱਖ ਤੇ ਵੱਜੀ ਇਹਦੀ ਆ ਅੱਖ ਮੋੜੀ ਮੋੜੀ ਪੈ ਗਈ ਕਹਿੰਦੇ।
ਤੇ ਵਾਲੀਆਂ ਆਹ ਵਾਲੇ ਜਦੋਂ ਦਾਖਲ ਆ।
ਤੇ ਆਂਟੀ, ਸਾਈਕਲ ਕਿਹਦਾ ਸੀ ਉਹ?
ਸਾਈਕਲ ਆਪਣਾ ਸੀ ਘਰ ਦਾ।
ਅੱਛਾ।
ਹਾਂ, ਉਹ ਬਕਾਊ
ਬਕਾਊ ਕੀਤਾਗਾ।
ਅੱਛਾ, ਵੇਚਣ ਵਾਸਤੇ
ਕੀਤਾ, ਕਾਲੇ ਨੂੰ ਫੜਾਉਣਾ।
ਆ
ਆਈ ਆ।
ਹਾਂ, ਵੀ ਆਹ ਦੁਕਾਨ ਤੇ ਧਰ ਕੇ ਆਈ ਆ ਵੀ ਭਾਈ ਕਾਲਾ ਵੇਚ ਦੂਗਾ।
ਦੁਕਾਨ ਤੇ ਧਰ ਕੇ ਆਈ ਆ।
ਅਸੀਂ ਮਗਰ ਵਾਸਤੇ ਸੀ, ਮੈਂ ਕਿਹਾ ਨਿਕਲੂ ਉਹ ਤੋਂ ਨਿਕਲੂ, ਉਹ ਕਰਦਾ ਸੀ ਲੋਟ, ਮੈਂ ਕਿਹਾ ਏਡੀ ਵਾਟ
ਆਇਆ ਮੈਂ ਅੱਗੇ ਸੁਣ ਲੱਗ ਗਈ। ਮੈਂ ਆਖਿਆ ਭਾਈ ਲਾਲਚ ਤਾਂ ਹੁੰਦਾ ਹੀ ਆ, ਤੇ ਕਾਲੇ ਨੂੰ ਵਿੱਚੋਂ ਸੌ ਰੁਪਈਆ ਦੇ ਦਾਂਗੇ,
ਹੂੰ। ਉਹ ਤਾਂ ਲਊਗਾ, ਦਲਾਲ ਤਾਂ ਲੈਂਦੀ ਹੁੰਦਾ ਪੈਸੇ।
ਹਨਾ, ਹੁੰਦਾ ਹੀ ਆ ਬਈ, ਅਗਲਾ ਦਲਾਲ ਤਾਂ ਲੈਂਦਾ ਹੀ ਆ, ਤੇ ਉਹਦੇ ਦੁਕਾਨ ਦੀ ਖੜਾਈ ਤਾਂ ਦੇਵਾਂਗੇ ਹੀ।
ਹਾਂ,
ਮੈਂ ਕਿਹਾ ਆਏ ਆ।
ਦਲਾਲ ਤਾਂ ਲੈਂਦੀ ਹੁੰਦਾ।
ਡਿੰਗੀ।
ਹੂੰ।
ਇਹਦੀ ਲੱਤ ਫੜੀ ਬੈਠੀ ਆ ਮੈਂ।
ਤੇ ਸੀਮਾ ਤਾਂ ਨਾ ਆਪੇ ਡਿੱਗੀ ਆ, ਦੇਖਣ ਲੱਗ ਗਈ ਪਿੱਛੇ, ਖੜਕਾ ਤਾਂ ਪਤਾ ਨੀ ਕੀ ਲੱਗ ਗਿਆ ਨਾਲ ਟਾਇਰ ਦੇ, ਦੇਖਣ ਲੱਗ ਗਈ ਉਹਨੂੰ ਵੀ ਆਹ ਕੀ ਲੱਗਿਆ।
ਦੇਖਣ ਲੱਗ ਗਈ, ਤੰਗ ਤਾਂ
ਮੋੜੀ
ਤੇ ਤਾਂ
ਸੀ।
ਲੱਗੀ ਆ, ਮੋੜੀ ਲੱਗੀ ਸੀ।
ਹਾਂ ਲੱਗੀ ਤਾਂ ਮੋੜੀ ਸੀ ਤੇ ਦੇਖਣ ਲੱਗ ਗਈ, ਦੇਖਣ ਲੱਗੀ ਤਾਂ ਐਂ ਡਿੱਗੀ, ਉਹਦੇ ਉੱਤੇ ਹੀ ਘੁੰਮੀ ਗਈ।
ਹਾਂ,
ਕੁੜੀ ਸੀਗੇ ਸੀਮਾ ਸੀ?
ਸੀਮਾ ਸੀ।
ਦੋਨੇ ਸੀ ਨਾ ਕਹਿੰਦੇ,
ਸਾਡਾ ਮੋਟਰਸਾਈਕਲ
ਮੈਨੂੰ
ਦੋਨੇ ਸੀ ਕੁੜੀ ਤੇ ਮਾਮਾ ਧੀਆਂ
ਵੀ ਐਂ
ਸੀਮਾ
ਸੀਗੀਆਂ,
ਡਿੱਗਿਆ, ਐ ਟੇਢਾ ਹੋ ਗਿਆ,
ਦਾਖਲ ਹੈ।
ਮਾਮਾ ਧੀਆਂ ਨੇ।
ਟੇਢਾ ਹੋ ਗਿਆ, ਟੇਢਾ ਹੋ ਕੇ ਡਿੱਗ ਪਿਆ।
ਦਾਖਲ ਠੀਕ ਆ ਹੁਣ ਤਾਂ।
ਨਾ ਮੈਨੇ ਇਹਨੇ ਦੱਸਿਆ ਕਿ ਇੱਥੇ ਸੀ ਨੇ ਹਰੀ ਹਰੀ।
ਨਹੀਂ ਤਾਂ ਨਹੀਂ, ਬਠਿੰਡੇ ਦਾ ਭੇਜਤੀ ਉਹ ਵੀ ਉਹ ਕਰਾਉਣਾ, ਅਕਸਰਾ ਕਰਾਉਣਾ।
ਹਾਂ
ਲੋਕ ਕਹਿਣ ਨਾ ਰਾਣੀ ਉਹ ਤਾਂ ਬਠਿੰਡੇ ਚ ਕਾਤੀ, ਮਗਰ ਨਾ ਮਾਰਦੇ ਵੀ ਸੀਮਾ ਨੂੰ ਮਾਰੀ ਜਾਂਦੇ ਨੇ। ਕਹਿੰਦੇ ਬਠਿੰਡੇ।
ਹਾਂ, ਵੇ ਜੈ ਖਾਨੇ ਦਵਾਈ ਲੈ ਲੈਣੀ
ਮੈਂ ਫਿਰ ਮੈਂ ਕਿਹਾ ਨਾ,
ਨਾ ਲੱਗ ਗਈ ਸੀ ਬਠਿੰਡੇ।
ਆ ਕਦੇ ਆੜੇ ਥੋੜੇ ਦਵਾਈ ਲੈ ਲੈਣੀ ਆੜੇ ਥੋੜੇ ਸੀਮਾ ਤੋਂ,
ਮੈਂ ਫੋਨ ਕਰਕੇ ਪੁੱਛਿਆ, ਪਤਾ ਸਰਕਾਰੀ ਦੇ ਪੁੱਛਿਆ,
ਹੋਰ।
ਹਨਾ।
ਹਾਂ,
ਸਰਕਾਰੀ ਵਾਲੇ ਕਹਿੰਦੇ ਕਿ ਤਾਈ
ਤੇ
ਡਾਕਟਰ ਵੀ ਇੱਕ ਰੱਬ ਹੀ ਹੁੰਦਾ ਗਾ।
ਨਹੀਂ।
ਹੈ ਮਹਾਰਾਜ ਹੁੰਦਾ ਭਾਈ ਸੱਚੇ ਪਾਤਸ਼ਾਹ।
ਹਾਂ,
ਤੇ ਉੱਥੇ ਬ- ਬਠਿੰਡੇ ਵਗ ਗਈ ਫਿਰ।
ਚੱਲ ਆਪਾਂ ਨੂੰ ਦਵਾਈ ਲੱਗ
ਆਈ
ਬਠਿੰਡੇ ਦਾ ਮਾਸੀ ਊਂ ਭੇਜਤਾ ਜਿੰਦਲ ਕਹਿੰਦੇ, ਜਿੰਦਲ ਕਹਿੰਦੇ ਇੱਥੇ ਪ੍ਰਬੰਧ ਨਹੀਂ ਸੀ ਉਸ ਟਾਈਮ
ਜਾਂਦੀ ਆ ਉਹਦੀ।
ਹਾਂ ਹਾਂ
ਅਲਟਰਾਸਾਊਂਡ ਦਾ, ਡਾਕਟਰ ਨਹੀਂ ਹੈ ਨਹੀਂ ਸੀਗੀ। ਉਹ ਕਹਿੰਦੀ ਮੈਂ ਉੱਥੇ ਭੇਜਤਾ
ਨਾ ਉਹ ਗੁੰਮ ਗੁੰਮ ਸੱਟਾਂ ਵੱਜੀਆਂ ਹੋਣਗੀਆਂ।
ਆਹ ਥਾਂ ਤੇ ਵਾਲੀਆਂ ਵੱਜੀਆਂ।
ਵੀ ਫ੍ਰੈਕਚਰ ਨਾ ਹੋਵੇ ਕੋਈ ਬਾਂਹ ਮੂੰਹ ਤੇ।
ਅੱਛਾ, ਕੁੜੀ
ਆਹ ਥਾਂ ਵਾਲੀਆਂ ਵੱਜੀਆਂ।
ਆ ਅੱਖ ਤੇ ਆ ਇੱਥੇ ਟਾਂਕੇ ਲੱਗੇ ਮੈਨੂੰ ਲੱਗਦਾ।
ਵਿਚਾਰੀ ਦਾ ਪਤਾ ਵੀ ਲਿਆਉਣਾ, ਪਤਾ ਵੀ ਲਿਆਉਣਾ ਪਊ ਵਿਚਾਰੀ ਦਾ।
ਹਾਂ, ਅੱਖ ਤੇ ਟਾਂਕੇ ਲੱਗੇ, ਟਾਂਕੇ ਲੱਗੇ।
ਆ ਕੁੜੀ ਦਵਾਈ।
ਮੈਂ ਉਹ ਕੱਲ ਮੇਰੇ ਪੱਪੀ ਟੱਕਰਿਆ ਸੀ, ਬੁਲਾ ਕੇ ਗਿਆ ਇੱਥੇ ਤੇ ਉਹਨੇ ਤਾਂ ਦੱਸਿਆ ਨੀ ਮੈਨੂੰ।
ਹੂੰ।
ਠੀਕ ਆ, ਘਰੇ ਆ ਗਈ,
ਹਾਂ,
ਚੱਲ ਘਰੇ ਆ ਗਈ, ਚੰਗਾ ਹੋ ਗਿਆ ਆਪਦੇ ਬੱਚਿਆਂ 'ਚ।
ਕੱਲ ਹੀ ਲਿਆਂਦੀ।
ਮੈਂ ਤਾਂ ਅੱਜ ਉਹਨੇ ਦੱਸਿਆ ਕਿ ਮੂੰਹ ਤੇ ਕਿ ਵੀ ਅਜੇ ਇੱਕ ਸੀਮਾ ਚੱਕਣ ਦੀ।
ਜਾ ਤੇਰੇ
ਨਾ ਮੈਨੂੰ ਤਾਂ ਪਤਾ ਨਹੀਂ ਕੋਈ ਚਾਹੀਦਾ।
ਹੋਰ ਆਂਟੀ ਘਰੇ ਠੀਕ ਆ ਸਾਰੇ?
ਵਧੀਆ, ਠੀਕ ਠਾਕ।
ਹੋਰ ਕੀ ਕੰਮ ਕਰਦੀ ਨੇ ਫਿਰ ਤੂੰ?
ਮੈਂ ਕੀ ਕਰਨਾ, ਗੋਹਾ ਸਿੱਟ ਲਿਆ, ਪਸ਼ੂਆਂ ਨੂੰ ਪਾਣੀ ਪਿਆ ਤਾ, ਬਾੜੇ ਜਾ ਆਈ ਤੇ ਘਰੇ ਆ ਗਈ ਬਸ।
ਕਹਿ ਪਸ਼ੂ ਕੀ ਕੀ ਆ?
ਹੈਂ?
ਪਸ਼ੂ ਕੀ ਕੀ ਆ?
ਦੋ ਗਾਈਆਂ।
ਹਾਂ,
ਹਾਂ, ਇੱਕ ਗਾਂ ਤਾਂ ਸੂਈ ਆ ਤੇ ਇੱਕ ਤੋਕੜ ਆ।
ਮੰਨੇ ਅੰਦਰੋਂ ਕੇਲਾ ਲਿਆ, ਕੇਲਾ ਖਵਾ ਕੇ।
ਵਧੀਆ, ਬਸ ਐਂ ਕਰੀ ਜਾਂਦੇ ਆ ਰਲ ਮਿਲ ਕੇ ਸੱਸ ਨੂੰਹਾਂ ਵਧੀਆ ਕੰਮ ਕਰ ਲੈਣੀਆਂ ਹੈਂ?
ਲੜਦੀਆਂ ਤਾਂ ਨਹੀਂ? ਲੜਦੀਆਂ ਤਾਂ ਨਹੀਂ?
ਨਾ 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 ਨਾ, ਅਸੀਂ ਤਾਂ ਭੈਣੇ ਮਾਵਾਂ ਧੀਆਂ ਵਾਂਗੂ ਰਹਿੰਦੀਆਂ।
ਇਹ ਵੀਡੀਓ
ਧੰਨਵਾਦ ਤੇਰਾ।
ਨਾ ਤਾਂ ਨਾ ਤਾਂ ਕਦੇ। ਹਾਂ
ਗੱਲ ਸੁਣੀ, ਇਹ ਵੀਡੀਓ YouTube ਤੇ ਪਾਉਣਗੇ, ਤੁਹਾਡੇ ਘਰੇ ਤਾਂ ਨੀ ਲੜਦੇ?
ਹਾਂ। ਨਾ ਨਾ, ਸਾਡੇ ਕੌਣ ਲੜੂਗਾ?
ਬਸ ਠੀਕ ਆ।
ਅਸੀਂ ਤਾਂ ਭਾਈ ਨਾ
ਕਿਤੇ ਸਰਬੀ ਦੇਖ।
ਇਹ ਤਾਂ ਇਹ ਤਾਂ ਮਾਡਰਨ ਆ
ਸਰਬੀ ਦੇਖ ਲਿਆ
ਨਾ ਨਾ ਨਾ।
ਆਂਟੀ, ਮਾਡਰਨ ਆ, ਇਹ ਤਾਂ ਕੋਈ ਲੜਦੇ ਨਹੀਂ ਨਾ, ਜਿਹਨੇ ਨਹੀਂ ਪਤਾ ਉਹ ਲੜਦੇ ਹੈਗੇ।
ਹੈਂ? ਨਾ ਨਾ, ਸਾਡੇ ਨੀ ਕੋਈ ਲੜਦਾ ਲੁੜਦਾ, ਅਸੀਂ ਤਾਂ ਆਪ ਬਣਾ ਲੈਂਦੇ ਹਾਂ ਵੀਡੀਓ।
ਪਾਉਣੇ ਨੇ ਪਾਉਣੇ ਨੇ YouTube ਤੇ?
ਹੈਂ? ਸਾਡੀ ਬਹੂ ਪਾ ਦਿੰਦੀ ਆ।
ਇੰਸਟਾ ਤੇ ਪਾਉਂਦੀ ਹੁੰਦੀ।
ਪਤਾ ਨੀ ਕਾਹਤੇ ਪਾਉਂਦੀ ਆ ਭੈਣੇ, ਇਹ ਤਾਂ ਮੈਨੂੰ ਪਤਾ ਨੀ।
ਤੂੰ ਬਣਾਉਣੀ ਨਾ ਆਂਟੀ, ਕਿਉਂ ਬਣਾਉਂਦੀ ਆ?
ਮੈਂ ਟੱਟੂ ਜਾਣਦੀ ਹਾਂ, ਮੈਂ ਕੀ ਜਾਣਦੀ ਹਾਂ। ਉਹ ਹੀ ਬਣਾਉਂਦੀ ਆ। ਜਿਹੜੀ ਕੋਈ ਜਿਹੜੀ ਕੋਈ
ਤੂੰ ਵੀ ਆਂਟੀ ਲੱਗ ਜਾ ਨਾ, ਤੈਨੂੰ ਗੱਲਾਂ ਵਧੀਆ ਔੜਦੀਆਂ, ਸੋਹਣੇ ਸੋਹਣੇ ਗੱਲਾਂ ਕਰਦੀਆਂ ਬੁੜੀਆਂ ਤਾਂ ਬਾਹਲੀਆਂ ਚੈਨਲ ਬਣਾਈ ਬੈਠੀਆਂ। ਤੂੰ ਵੀ ਬਣਾ ਲੈ ਚੈਨਲ ਆਪਦਾ, ਚੈਨਲ ਬਣਾ ਲਾ ਤੇ ਪਾ ਦਿਆ ਕਰ ਵੀਡੀਓ।
ਹੈਂ? ਅੱਛਾ। ਹਾਂ, ਪਾ ਦਿਆ ਕਰਾਂਗੇ।
ਇਹ ਕੀ ਬਣ ਜਾਂਦੀ ਹੈ?
ਵਧੀਆ ਸਮਾਂ ਦੀ ਵੀਡੀਓ ਤਾਂ ਚੰਗੀ ਕੋਈ ਆ, ਇਹ ਕਿਹੜਾ ਮਾੜੀ ਆ?
ਹਾਂ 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 ਹਾਂ
ਵੀਡੀਓ ਮਾੜੀ ਨਹੀਂ ਹੁੰਦੀ, ਚੰਗੀ ਹੁੰਦੀ ਆ।
ਹਾਂ।
ਕਿਉਂ ਆਇਆ ਇਹਦੇ ਚ ਪਤਾ ਲੱਗਿਆ ਰਹਿੰਦਾ ਗੱਲਾਂ ਬਾਤਾਂ ਦਾ, ਅਗਲਾ ਮਾੜਾ ਮੋਟਾ ਸਮਝਦਾ ਵੀ ਫਲਾਨਾ ਐ ਕੰਮ ਕਰਦਾ ਤੇ ਐ ਕੰਮ ਕਰਦਾ, ਫਲਾਨੀ ਗੋਹਾ ਸਿੱਟਦੀ ਆ, ਫਲਾਨੀ ਰੋਟੀਆਂ ਪਕਾਉਂਦੀ ਆ।
ਬੋਲਣ ਲੈ, ਬੋਲਣ ਦੀ ਦਿੱਕਤ ਨਹੀਂ ਆਉਣੀ ਗੀ।
ਹੈਂ?
ਬੋਲਣ ਲੱਗ ਜੇ ਕੈਮਰੇ ਮੂਹਰੇ ਬੰਦਾ ਨਾ, ਫਿਰ ਬੋਲਣ ਦੀ ਦਿੱਕਤ ਨਹੀਂ ਆਉਂਦੀ ਕਿਤੇ ਵੀ,
ਹਾਂ
ਤੇ ਆਂਟੀ ਫਿਰ ਤੂੰ ਘਰੇ ਕੰਮ ਕੀ ਸੱਸ ਨੂੰ ਵੰਡ ਵੰਡ
ਹਾਂ।
ਕਿੱਡਾ ਮਰਜ਼ੀ ਅਫਸਰ ਹੋਵੇ।
ਕੇ ਕਰਦੀ ਹੋ ਕਿ ਵੀ ਐ ਜਿਹੜਾ ਕੰਮ ਮੂਹਰੇ ਆ ਗਿਆ ਉਹ ਕਰ ਲੈਣੀ ਆ?
ਨਾ, ਅਸੀਂ ਤਾਂ ਹੀ ਕਰ ਲੈਂਦੇ ਹਾਂ, ਜਿਹੜਾ ਕੰਮ ਉਹਨੇ ਕਰ ਲਿਆ ਉਹਨੇ ਕਰ ਲਿਆ, ਜਿਹੜਾ ਮੈਂ ਕਰ ਲਿਆ ਮੈਂ ਕਰ ਲਿਆ।
ਠੀਕ ਆ।
ਆਏ ਨਹੀਂ ਸਾਨੂੰ ਦਿੱਕਤ ਵੀ ਜਾਂ ਉਸੇ ਨਹੀਂ ਕਰਨਾ ਜਾਂ ਮੈਂ ਹੀ ਕਰਨਾ।
ਹਾਂ ਹਾਂ। ਤੇ ਕੁੜੀਆਂ ਤਾਂ ਨਹੀਂ ਆ ਕੇ ਐਂ ਕਹਿੰਦੇ ਕੁੜੀਆਂ ਐ ਵੀ ਤੇਰੀ ਨੂੰਹ ਵੱਧ ਕੰਮ ਕਰਾਉਂਦੀ ਆ ਜਾਂ ਘੱਟ?
ਨਾ ਨਾ ਨਾ, ਮੈਨੂੰ ਕੁੜੀਆਂ ਨਹੀਂ ਕੁਛ ਕਹਿਣਗੀਆਂ, ਕੁੜੀਆਂ ਸਾਡੀਆਂ ਬਾਹਲੀਆਂ ਸਿਆਣੀਆਂ।
ਚੰਗੀ ਗੱਲ ਆ।
ਹਾਂ, ਸਿਆਣੀਆਂ ਬਾਹਲੀਆਂ, ਐ ਨਹੀਂ ਕਹਿਣਗੀਆਂ। ਉਹ ਤਾਂ ਕਹਿਣਗੀਆਂ ਕੰਮ ਕਰਦਾ ਬੰਦਾ ਚੰਗਾ ਹੁੰਦਾ ਹਨਾ, ਅੰਗ ਪੈਰ ਤੁਰਦੇ ਚੰਗੇ ਆ।
ਹਾਂ, ਚੰਗਾ ਤਾਂ ਹੁੰਦਾ ਗਾ। ਚੰਗਾ। ਹਾਂ ਹਾਂ।
ਹੈਂ, ਕੰਮ ਕਰਦਾ ਵਧੀਆ ਰਹਿੰਦਾ ਬੰਦਾ, ਹੱਡ ਨਹੀਂ ਦੁਖਦੇ। ਤੇ ਜੇ ਆਪਾਂ ਬਹਿ ਜਾਂਦੇ ਹਾਂ ਤਾਂ ਹੱਡ ਜੁੜ ਆਹ ਜੁੜ ਜਾਂਦੇ ਗੋਡੇ, ਹੱਡ ਜੁੜ ਜਾਂਦੇ ਆ।
ਪਾ ਲਾ
ਹੋਰ ਭੈਣੇ, ਹੱਡ ਗੋਡੇ ਦੁਖਦੇ ਆ ਤੇ ਬਸ ਐਂ ਤੁਰੀ ਫਿਰਦੀ ਆ ਮੈਂ ਤਾਂ ਕੰਮ ਕਰਦੀ।
ਦਵਾਈ ਪਾ ਲਾ।
ਖਾ ਲਾ ਖਾ ਲਾ ਖਾ ਲਾ।
ਖੋਲੀ ਨੀ ਦਵਾਈ ਅਜੇ।
ਹੱਡ ਗੋਡੇ ਸਮਾਂ ਹਟ ਜਾਂਦੇ ਆ ਦੁਖਣੋਂ,
ਖੋਲੀ ਨਹੀਂ।
ਖੋਲ ਲਗਾ, ਖੋਲ ਕੇ ਪਾ ਲਾ।
ਜੇ ਆਪਾਂ ਕੰਮ ਕਰੀਏ ਨਾ ਫਿਰ ਹਟ ਜਾਂਦੇ ਆ।
ਨਾ ਕੀ ਦੱਸਿਆ?
ਦੂਜੀ ਨਹੀਂ ਪਤਾ ਕਿੱਥੇ ਹੈਗੀ।
ਕਦੇ ਚਾਹ ਬਣਾ ਲਈ, ਕਦੇ
ਦੋਨੇ ਫੜਾ ਕੇ ਤਾਂ ਗਈ
ਆਹ
ਰੋਟੀ ਪਕਾ ਲਈ,
ਸੀ।
ਥੱਲੇ ਸਿਰਤੀ, ਥੱਲੇ
ਨਾ ਆ ਵੀ ਲੈ।
ਤੇ ਕਦੇ ਦੁਕਾਨ ਤੇ ਜਾ ਆਈ, ਕਦੇ ਪਸ਼ੂਆਂ ਕੋਲੇ ਜਾਈ।
ਸਿਰਤੀ।
ਇਹਨੇ ਦਿਨ ਛਿਪ ਜਾਂਦਾ।
ਐਨੇ ਦਿਨ ਛਿਪ ਜਾਂਦਾ, ਆਥਣ ਹੋ ਜਾਂਦਾ।
ਆ ਫਿਰ ਦੋਨੇ ਕਾਲੀ ਭਰਿੰਡ ਤੇ
ਇਹ ਬਾਲੀਆਂ ਭੈੜੀਆਂ ਹੁੰਦੀਆਂ ਨੇ ਇਹ।
ਆਥਣੇ ਫੇਰ ਰੋਟੀ ਦਾ ਟਾਈਮ ਹੋ ਜਾਂਦਾ,
ਕਾਲੀ ਭਰਿੰਡ ਤੇ
ਕਾਲੀ ਪ੍ਰਿੰਟ ਥੋੜੀ ਹੁੰਦੀ ਹੈ, ਕੁਛ ਹੋਰ ਹੁੰਦਾ ਵਾ।
ਧਾਰਾਂ ਦਾ ਟਾਈਮ ਹੋ ਜਾਂਦਾ, ਦੁੱਧ ਵੀ ਪਾਉਣੇ ਭੋਲੇ ਕਿਆਂ ਨੂੰ।
ਕਾਲੀ ਭਰਿੰਡ ਕਹਿੰਦੇ ਨੇ, ਜਾਣਦੇ ਤਾਂ ਹੈਗੇ ਨਾ।
ਅੱਛਾ, ਕੀ ਰੇਟ ਲੱਗਦਾ?
ਆ ਮਾਰਤੀ ਉਹਦੇ।
ਹੈਂ?
ਅੱਜ ਸੱਤਾ ਵਾ ਉਹਨਾਂ ਦਾ ਵੀ
ਇਹ ਤੀਹ ਕੁ ਰੁਪਈਏ ਲੱਗ ਜਾਂਦਾ, ਤੀਹ ਜਾਂ
ਗਾ ਗਾਈ ਦਾ?
ਫੱਟੀਆਂ ਦਾ ਦੇਖ ਲਓ,
ਹੈਂ ਗਾਂ
ਅੱਛਾ, ਗਾਂ ਦਾ।
ਉਹਦਾ ਫੱਟੀਆਂ ਨਾਲ ਮੈਂ ਦੇਖ ਲਈਆਂ।
ਦਾ ਹੈ, ਤੇ ਤੀਹ ਬੱਤੀ ਲੱਗ ਜਾਂਦਾ।
ਅੱਛਾ।
ਥੋੜੇ ਦਿਨ ਹੋ ਗਏ, ਏਡਾ ਕੁ ਏਡਾ ਬਣਾ।
ਵੀਡੀਓ YouTube ਤੇ ਪਾ ਦੀ ਤੇ ਅਸੀਂ ਦੇਖ ਲਾਂਗੇ, ਚੰਗਾ?
ਠੀਕ ਹੈ ਆਂਟੀ, ਲੜਦਾ ਤਾਂ ਨਹੀਂ ਕੋਈ?
ਹਾਂ, ਹੈ ਨਾ, ਸਾਡੇ ਕੋਈ ਨਹੀਂ ਲੜਦਾ।
ਲੜਦਾ ਤਾਂ ਨਹੀਂ? ਠੀਕ ਹੈ।
ਵੀਡੀਓ ਵਧੀਆ ਹੁੰਦੀ ਆ, ਵੀਡੀਓ ਪਾਇਆ ਕਰੋ, ਚੰਗਾ?
ਠੀਕ ਹੈ, ਠੀਕ ਹੈ, ਠੀਕ ਹੈ ਆਂਟੀ।
ਹਾਂ, ਚੰਗਾ ਵੀ, ਧੰਨਵਾਦ।